ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਲੋਕਾਂ ਨੂੰ ਨਵੀਂ ਨਵੀਂ ਠੱਗੀ ਮਾਰਨ ਦੇ ਨਵੇਂ ਤਰੀਕੇ ਲੱਭਦੇ ਹਨ। ਇੱਕ ਨਵਾਂ ਨਿਵੇਕਲਾ ਤਰੀਕਾ ਦੇਖਿਆ ਗਿਆ ਹੈ। ਇੱਕ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਚੁੱਕਿਆ ਹੈ, ਜਿਸ ਦੇ ਨਾਲ ਉਸ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ ਗੁਲਦਸਤੇ ਦੇ ਕੇ ਆਪਣੀਆਂ ਫੋਟੋਆਂ ਖਿਚਾਈਆਂ ਜਾਂਦੀਆਂ ਹਨ। ਚਾਹੇ ਸਿਆਸੀ ਲੀਡਰ ਜਾਂ ਰਾਜਨੀਤਿਕ ਲੀਡਰ ਹੋਣ, ਉਹਨਾਂ ਨਾਲ ਵੀ ਉਹ ਫੋਟੋਆਂ ਖਿਚਾ ਕੇ ਲੋਕਾਂ ਨੂੰ ਦਿਖਾਉਂਦਾ ਨਜ਼ਰ ਆਉਂਦਾ ਸੀ, ਜਿਸ ਦੇ ਨਾਲ ਉਸ ਨੂੰ ਇੱਕ ਠੱਗੀ ਮਾਰਨਾ ਆਸਾਨ ਤਰੀਕਾ ਮਿਲਿਆ। ਉਸਨੇ ਲੋਕਾਂ ਨਾਲ ਫੋਟੋਆਂ ਖਿਚਾਉਣ ਦੇ ਸਕੀਮ ਬਣਾ ਕੇ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ। ਇਸ ਨੂੰ ਲੈ ਕੇ ਅੱਜ ਜ਼ਿਲ੍ਹਾ ਸੰਗਰੂਰ ਪੁਲਿਸ ਵੱਲੋਂ ਇਸ ਸੰਬੰਧੀ ਕਾਨਫਰੰਸ ਕੀਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਦੀ ਵਰਦੀ ਅਤੇ ਲੱਗੀ ਹੋਈਆਂ ਫੀਤੀਆਂ ਵਗੈਰਾ ਜੋ ਫੜੀਆਂ ਗਈਆਂ ਹਨ, ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿਸ ਦੇ ਵਿੱਚ ਇੱਕ ਅਸਲਾ ਵੀ ਬਰਾਮਦ ਹੋਇਆ ਹੈ। ਇਸ ਸੰਬੰਧੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਸ ਸੰਬੰਧ ਵਿੱਚ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਠੱਗੀਆਂ ਮਾਰਨ ਦੇ ਨਵੇਂ ਤੋਂ ਨਵੇਂ ਲੋਕ ਤਰੀਕੇ ਲੱਭ ਰਹੇ ਹਨ ਅਤੇ ਲੋਕਾਂ ਨਾਲ ਲੱਖਾਂ ਰੁਪਏ ਦੀ ਇਸ ਬੰਦੇ ਵੱਲੋਂ ਠੱਗੀਆਂ ਮਾਰੀਆਂ ਗਈਆਂ ਹਨ, ਜੋ ਕਿ ਪੁਲਿਸ ਵੱਲੋਂ ਇਸ ਨੂੰ ਫੜ ਲਿਆ ਗਿਆ ਹੈਗਾ। ਇਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਬਾਕੀ ਤਫਤੀਸ਼ ਜਾਰੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ।
ਕਿਸ ਤਰ੍ਹਾਂ ਠੱਗੀ ਮਾਰਦਾ ਸੀ, ਕਿਸ ਤਰ੍ਹਾਂ ਇਹਦੇ ਖੁਲਾਸਾ ਹੋਇਆ ਜੀ?
ਇਹਦੇ ਵਿੱਚ ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਹੈ ਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ, ਉਹਨਾਂ ਨੂੰ ਗੁਲਦਸਤਾ ਦੇ ਕੇ ਤੇ ਉਹ ਫੋਟੋਆਂ ਦੇ ਜ਼ਰੀਏ ਆਪਣੀ ਨਜ਼ਦੀਕੀ ਸ਼ੋਅ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਨਾਂ ਤੇ ਠੱਗੀ ਮਾਰਨੀ, ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ, ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਘੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ। ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ, ਮੁਕੱਦਮਾ ਨੰਬਰ 102, ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ। ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿਚਾ ਜਾਂਦੇ ਆ। ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ, ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ, ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ, ਕਰੀਬੀ ਹੈ। ਦੂਸਰਾ, ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ ਤੇ ਫੇਵਰ ਲੈ ਰਹੇ ਹੋ ਜਾਂ ਇੱਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ, ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ ਤੇ ਕੋਈ ਵੀ ਪੈਸੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ, ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਤੇ ਸਾਨੂੰ ਆ ਕੇ ਦੱਸਿਆ ਜਾਏ, ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ, ਆਪਾਂ ਉੱਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਕੁਝ ਬਰਾਮਦ ਹੋਇਆ ਜੀ?
ਇਹਦੇ ਵਿੱਚ ਬਰਾਮਦਗੀ ਹੈ ਜੀ, ਇੱਕ ਪਿਸਟਲ ਹੈ ਜੀ, ਤੇ 30,000 ਰੁਪਇਆ, ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸ ਵਾਲੀ, ਜਿਹਦੇ ਪਿੱਛੇ ਪੰਜਾਬ ਪੁਲਿਸ ਲਿਖਿਆ।
ਇਹ ਵੀ ਵਰਦੀ ਇਹਦੇ ਕੋਲ ਕਿੱਥੋਂ ਆਈ ਜੀ? ਕੀ ਮੁਲਾਜ਼ਮ ਦੀ ਸੀ ਜਾਂ ਇਹਨੇ ਕਿੱਥੋਂ ਕਿੱਥੋਂ ਹਾਇਰ ਕੀਤੀ ਜਾਂ ਕਿੱਥੋਂ ਦੀ?
ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ, ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ, ਉੱਦਾਂ ਹੀ ਕਿਸੇ ਟੇਲਰ ਨੂੰ ਆਮ ਕੱਪੜਾ ਮਿਲ ਜਾਂਦਾ ਜੀ ਖਾਕੀ, ਉੱਦਾਂ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਹੋਈ।
ਪਰ ਜਿਹੜੀ ਟੀ-ਸ਼ਰਟ ਹੈ ਜੀ, ਇਹ ਤੇ ਸੇਮ ਉਹੀ ਲੋਗੋ ਹੈ ਜਿਹੜਾ ਪੁਲਿਸ ਦੇ ਵਰਦੀ ਦੇ ਉੱਤੇ ਲੱਗਿਆ ਹੁੰਦਾ ਜੀ।
ਬਿਲਕੁਲ ਜੀ, ਇਹ ਆਮ ਟੇਲਰਸ ਕੋਲ ਹੈਗਾ ਜੀ ਲੋਗੋ, ਇਹ ਕੋਈ ਕੰਟਰੋਲਡ ਨਹੀਂ ਹੈ, ਇਹ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ।
ਕੀ ਕੋਈ ਟੇਲਰ ਦੇ ਤੇ ਨਹੀਂ ਇੱਦਾਂ ਦੀ ਕੋਈ ਬਣਦੀ ਆਫੈਂਸ ਕੀ ਉਹ ਜਿਹੜਾ ਇੱਦਾਂ ਦੇ ਦਿੰਦੇ ਨੇ ਕੋਈ ਬਿਨਾਂ I card check ਕੀਤੇ ਜਾਂ ਬਿਨਾਂ ਵੈਰੀਫਾਈ ਕੀਤੇ? ਕਿ ਇੱਦਾਂ ਦਾ ਫਿਰ ਕੋਈ ਵੀ ਟੈਰਰਿਸਟ ਨੂੰ ਆਪਾਂ ਕਹਿ ਲਈਏ ਬੜਾਵਾ ਦੇ ਰਹੇ ਨੇ ਉਹ ਵੀ।
ਬਿਲਕੁਲ ਜੀ, ਆਪਾਂ ਦੌਰਾਨੇ ਤਫਤੀਸ਼ ਜੇ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ, ਜੇ ਤਾਂ ਉਹਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤੇ ਕੋਈ ਚੱਕਰ ਨਹੀਂ ਹੈ। ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ।
ਕੀ ਰਿਮਾਂਡ ਦੇ ਵਿੱਚ ਸਾਹਮਣੇ ਆਇਆ ਜੀ, ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ, ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਕਿਤੇ ਖੁਰਦ ਬੁਰਦ ਇਹਦੇ ਵੱਲੋਂ ਕੀਤੇ ਗਏ?
ਨਹੀਂ, ਬਿਲਕੁਲ ਨਹੀਂ।
ਕਿਉਂਕਿ ਪਰਿਵਾਰ ਨਾਲ ਗਿਆ ਸੀ ਪੈਸੇ ਲੈ ਕੇ।
ਇਹ ਪਰਿਵਾਰ ਦਾ ਇਹ ਦੋਸ਼ ਸੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚੋਂ ਇਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਉਣ ਦੀ ਸਾਨੂੰ ਵਿਸ਼ਵਾਸ ਦਵਾਇਆ।
ਨਹੀਂ, ਉਹ ਕਹਿ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ, ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਿਆ ਤੇ ਕਮਰੇ ਦੇ ਬਾਹਰ ਦਾ ਸਾਨੂੰ ਬਿਠਾ ਕੇ ਤੇ ਆਪ ਅੰਦਰ ਚਲਾ ਗਿਆ।
ਨਹੀਂ ਜੀ, ਇਹੋ ਜੀ
ਮੇਰੇ ਕੋਲ ਇੰਟਰਵਿਊ ਹੈ ਜਦੋਂ ਮੈਂ ਪਰਿਵਾਰ ਨਾਲ ਇੰਟਰਵਿਊ ਕੀਤੀ ਹੈ।
ਰਾਈਟ ਜੀ, ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ। ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ, ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ, ਭਾਵੇਂ ਨਾ ਮਿਲਦਾ ਹੋਵੇ, ਬਟ ਡਿਪਟੀ ਸਾਹਿਬ ਦਾ ਇਹਨਾਂ ਕੋਈ ਤਾਲੁਕਾਤ ਨਹੀਂ ਹੈ ਸਾਡੀ ਤਫਤੀਸ਼।
ਇਹ 'ਚ ਰੇਪ ਕੇ ਆਪਣੇ ਰੇਪ ਦਾ ਸ਼ੱਕ ਸੀ?
ਹਾਂਜੀ,
ਰੇਪ ਦਾ ਸ਼ੱਕ ਹੈ।
ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ। ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤੇ ਇਹਨੇ ਮਾਰੀ ਵੀ।
ਬੋਡੀ ਐਕਸਪਲੋਇਟੇਸ਼ਨ ਦਾ ਲਿਖਿਆ ਜੀ, ਰੇਪ ਨਹੀਂ ਹੈ?
ਹਾਂਜੀ,
ਬੋਡੀ ਐਕਸਪਲੋਇਟੇਸ਼ਨ ਬਾਰੇ ਲਿਖਿਆ, ਉਹ ਰੇਪ ਨਹੀਂ?
ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ, ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ, ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ।
ਮਤਲਬ ਰੇਪ ਨਹੀਂ ਹੁੰਦਾ
ਹਾਂਜੀ, ਸ਼ੋਸ਼ਣ ਦੀ basically live in relationship, live in relationship the section 69 BNS ਉਹਦੀ ਚੱਲ ਰਹੀ ਸੀ ਇਨਕੁਆਇਰੀ।
on the pretext of marriage ਨਹੀਂ ਸੀ।
ਕਿ 17 ਲੱਖ ਦੇ ਵਿੱਚੋਂ ਸਿਰਫ 30,000 ਦੀ ਵੀ ਰਿਕਵਰੀ ਹੋਈ ਹੈ?
ਹਾਂਜੀ, ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ। ਦੂਸਰੇ ਜਿਹੜਾ ਮੁਕੱਦਮਾ ਉਹ 'ਚ ਵੀ ਰਿਮਾਂਡ ਲਵਾਂਗੇ।
ਇਹਦੇ ਉੱਪਰ ਹੋਰ ਕਿੰਨੇ ਕੁ ਮੁਕੱਦਮੇ ਦਰਜ ਹੋਏ ਪਏ ਨੇ?
ਇਸ ਤੋਂ ਇਲਾਵਾ ਜੀ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰਗ ਪੜਤਾਲ ਜਾਂ ਤਫਤੀਸ਼ ਜਾਂ ਮੁਕੱਦਮਾ ਉਹ ਆਪਾਂ ਪਤਾ ਕਰਾ ਰਹੇ ਹਾਂ।
ਰਹਿੰਦੇ ਕਿੱਥੇ ਸੀ ਲੀਗਲ ਦੇ ਵਿੱਚ?
ਤੇ ਭਵਾਨੀਗੜ੍ਹ ਦੇ ਜੀ, ਜੌਲੀਆਂ ਪਿੰਡ।
ਤੁਹਾਡੇ ਉਹ ਹੈ ਜੀ, ਕਿੰਨਾ ਸਮਾਂ?
ਹਾਂਜੀ,
ਕਿੰਨਾ ਸਮਾਂ ਕਿੰਨਾ ਸਮਾਂ?
ਜੌਲੀਆਂ ਦੇ ਜੀ, ਵਸਨੀਕ ਉੱਥੇ ਤੋਂ।